ਪੀਂਦੀਆਂ ਨੇ, ਉੱਠਦੀਆਂ ਬਹਿੰਦੀਆਂ ਘੱਟ ਨੇ, ਜਾਂ ਗੋਹੇ ਦੇ ਵਿੱਚ ਸਮੈਲ ਵਗੈਰਾ ਮਾਰਦੀ ਆ ਉਹਨਾਂ ਦੇ, ਜਾਂ ਵੈਸੇ ਹੀ ਸੁਸਤ ਜਿਹੀ ਰਹਿੰਦੀਆਂ ਨੇ, ਉੱਥੇ ਤੁਸੀਂ ਇਹ ਦੇ ਕੇ ਉਹਦੀ ਜਿਹੜੀ ਮੁੱਢਲੀ ਕੇਅਰ ਕਰਕੇ ਜਾਨ ਬਚਾ ਸਕਦੇ ਹੋ। ਤੇ ਗਾਹਾਂ ਵੀਰੋ ਆ ਗਿਆ ਆਪਣਾ ਸਾਰਕ ਫਰੋਲ। ਇਹ ਵੀਰੋ ਇੰਨਾ ਕਾਰਗਰ ਸਿੱਧ ਹੈ, ਜਿੱਥੇ ਤੁਸੀਂ ਗਾਵਾਂ ਬੱਚਿਆਂ ਦੇ ਬੱਚੇ ਤਿਆਰ ਕਰਨੇ ਨੇ ਜਾਂ ਬਰੀਡਰ ਵਗੈਰਾ ਤਿਆਰ ਕਰਨੇ ਨੇ, ਉੱਥੇ ਤੁਸੀਂ ਵੀਰੇ ਆਹ ਉਹਨੂੰ ਚਮਚਾ ਚਮਚਾ ਡੇਲੀ ਛੋਟੇ ਬੱਚਿਆਂ ਨੂੰ ਦੇ ਕੇ ਉਹਦੀ ਜਾਨ ਬਚਾਉਣ ਦੇ ਵਿੱਚ ਯੋਗਦਾਨ ਪਾ ਸਕਦੇ ਹੋ। ਤੇ ਆਹ ਦੋ ਟੀਕੇ ਆ ਗਏ ਵੀਰੋ, ਇਹ ਟੀਕੇ ਦਾ ਬਹੁਤ ਰੋਲ ਹੈ। ਜਿਵੇਂ ਕਿ ਤੁਹਾਡੀਆਂ ਗਾਵਾਂ ਮੱਝਾਂ ਦੇ ਛੋਟੇ ਬੱਚੇ ਜਾਂ ਬੱਕਰੀ ਦੇ ਬੱਚੇ ਕਮਜ਼ੋਰ ਨੇ, ਉੱਥੇ ਤੁਸੀਂ ਉਹਨਾਂ ਦੇ ਬੋਡੀ weight ਦੇ ਹਿਸਾਬ ਨਾਲ ਇਹ ਜਿਹੜੀ ਇੰਜੈਕਸ਼ਨ ਹੈ, ਇਹ ਇੰਜੈਕਸ਼ਨ ਲਗਾ ਕੇ ਉਹਨਾਂ ਦੀ ਜਿਹੜੀ ਮੁੱਢਲੀ ਕੇਅਰ ਕਰਕੇ ਕੱਲੀ ਕੱਲੀ ਚੀਜ਼, ਕੱਲੀ ਕੱਲੀ ਗਾਈਡੈਂਸ ਤੁਸੀਂ ਲਗਾ ਸਕਦੇ ਹੋ। ਜਿਵੇਂ ਵੀਰੋ ਪੰਜਾਹ ਕਿਲੋ ਦੀ ਨੀਅਰ ਅਬਾਊਟ ਬੋਡੀ ਹੈ, ਤਾਂ ਵੀਰੋ ਡੇਢ ਐਮ ਐਲ ਇੱਕ ਪਾਸੇ ਇਹ I am, ਡੇਢ ਐਮ ਐਲ ਇੱਕ ਪਾਸੇ ਇਹ I am, ਲਗਾਤਾਰ ਪੰਜ ਦਿਨ ਲਾ ਦਿਓ। ਜਿਹੜੀ ਤੁਹਾਡੀ ਗਾਂ ਮੱਝ ਦੇ ਬੱਚੇ ਕਮਜ਼ੋਰ ਨੇ ਜਾਂ ਉਹਨਾਂ ਦੀ ਗਰੋਥ ਵਗੈਰਾ ਨਹੀਂ ਬਣ ਰਹੀ, ਤਾਂ ਉਹ ਬਣੂਗੀ। ਤੇ ਬਾਕੀ ਆਹ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਆਪਾਂ ਕਿ ਤੁਸੀਂ ਆਹ ਛੇ ਚੀਜ਼ਾਂ ਆਪਦੇ ਘਰਾਂ ਦੇ ਵਿੱਚ ਰੱਖ ਕੇ ਤੁਸੀਂ ਆਪਦਾ ਜਿਹੜਾ ਛੋਟੇ ਬੱਚੇ ਨੇ ਉਹਨਾਂ ਨੂੰ ਮਰਨ ਤੋਂ ਬਚਾ ਸਕਦੇ ਹੋ ਤੇ ਉਹਨਾਂ ਦੀ ਸਿਹਤਾਂ ਦੇ ਵਿੱਚ ਜਾਨ ਪਾ ਸਕਦੇ ਹੋ। ਨੈਕਸਟ ਵੀਡੀਓ ਦੱਸਾਂਗੇ ਤੁਹਾਨੂੰ ਕਿ ਉਹ ਕਿਹੜਾ ਪਾਊਡਰ ਹੈ ਜਿਹੜਾ ਤੁਸੀਂ ਦੇ ਕੇ ਉਹਨਾਂ ਦੀ ਹੱਡੀਆਂ ਦਾ ਵਿਕਾਸ ਕਰ ਸਕਦੇ ਹੋ। ਧੰਨਵਾਦ ਮੇਰਾ ਵੀਰ।